ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੇ ਟੋਲ ਪਰਚੀ ਦੇ ਰੇਟਾਂ ਵਿੱਚ ਇਜ਼ਾਫਾ ਹੋਣ ਤੋਂ ਬਾਅਦ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਨੇ ਐਲਾਨ ਕੀਤਾ ਹੈ ਕਿ ਉਹ ਲਾਡੋਵਾਲ ਟੋਲ ਪਲਾਜ਼ਾ ਤੇ ਐਤਵਾਰ ਤੋਂ ਪੱਕਾ ਧਰਨਾ ਦੇਣਗੇ। ਉਹਨਾਂ ਕਿਹਾ ਕਿ ਸ਼ਨੀਵਾਰ ਤੱਕ ਦਾ ਸਮਾਂ ਟੋਲ ਪਲਾਜ਼ਾ ਨੂੰ ਦਿੱਤਾ ਗਿਆ ਹੈ ਤਾਂ ਕਿ ਟੋਲ ਪਰਚੀ ਦੀ ਦਰਾਂ 'ਚ ਕਟੌਤੀ ਕਰਨ। ਉਹਨਾਂ ਕਿਹਾ, ਜਿੱਥੇ ਲੋਕ ਹਰ ਤਰ੍ਹਾਂ ਦਾ ਟੈਕਸ ਦਿੰਦੇ ਨੇ ਤਾਂ ਇਸੇ ਨੂੰ ਲੈ ਕੇ ਟੋਲ ਪਲਾਜ਼ਾ ਦੀ ਪਰਚੀ ਵਿੱਚ ਕਿਉਂ ਇਜ਼ਾਫਾ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਟੋਲ ਟੈਕਸ ਦੇ ਵਧੇ ਰੇਟਾਂ ਨੂੰ ਲੈ ਕੇ ਕਿਸਾਨ ਯੂਨੀਅਨਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ ਹੈ। ਸੋ ਲਾਡੋਵਾਲ ਟੋਲ ਪਲਾਜ਼ਾ ਨੂੰ ਲੈ ਕੇ ਉਹਨਾਂ ਨੇ ਚੇਤਾਵਨੀ ਦੇ ਦਿੱਤੀ ਕਿ ਜੇਕਰ ਸ਼ਨੀਵਾਰ ਤੱਕ ਰੇਟ ਘੱਟ ਨਾ ਕੀਤੇ ਤਾਂ ਐਤਵਾਰ ਤੋਂ ਪੱਕਾ ਧਰਨਾ ਦਿੱਤਾ ਜਾਵੇਗਾ।
ਨਾਮ ਬੋਲ ਦੀ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਾ ਸਟੇਟ ਪ੍ਰੈਜ਼ੀਡੈਂਟ ਆ। ਦੇਖੋ, ਪਹਿਲੀ ਗੱਲ ਤੇ ਇਹ ਆ ਵੀ ਜਦੋਂ ਅਸੀਂ ਗੱਡੀ ਖਰੀਦਦੇ ਹਾਂ ਜਾਂ ਕੋਈ ਮੋਟਰਸਾਈਕਲ, ਬਾਈਕ, ਕੋਈ ਵੀ ਚੀਜ਼ ਲੈਂਦੇ ਹਾਂ, ਉਹਦਾ ਟੈਕਸ ਪੇ ਕਰਦੇ ਹਾਂ। ਟੋਲ ਪਲਾਜ਼ਾ ਹੋਣਾ ਹੀ ਨਹੀਂ ਚਾਹੀਦਾ। ਤੇਲ ਪਾਉਂਦੇ ਹਾਂ, ਉੱਤੇ ਟੈਕਸ ਪਹਿਲਾਂ ਦੋ ਗੌਰਮੈਂਟਾਂ ਨੂੰ ਟੈਕਸ ਦਿੰਦੇ ਹਾਂ, ਪੰਜਾਬ ਸਟੇਟ ਨੂੰ ਵੱਖਰਾ ਦਿੰਦੇ ਹਾਂ, ਸੈਂਟਰ ਨੂੰ ਵੱਖਰਾ ਦਿੰਦੇ ਹਾਂ। ਫਿਰ ਉਸ ਤੋਂ ਬਾਅਦ 'ਚ ਜਦੋਂ ਕੋਈ ਉਹਦੀ ਰਿਪੇਅਰ ਕਰਾਉਂਦੇ ਹਾਂ, ਉੱਤੇ ਵੀ ਟੈਕਸ ਦਿੰਦੇ ਹਾਂ। ਫਿਰ ਅਸੀਂ ਟੂਲ ਪਲਾਜ਼ਾ ਦਿੰਦੇ ਹਾਂ। ਚਲੋ ਟੂਲ ਪਲਾਜ਼ਾ ਜਾਇਜ਼ ਹੋਵੇ ਵੀ ਸਾਡੀਆਂ ਸੜਕਾਂ ਪੁਲ ਬਣਦੇ ਆ, ਚਲ ਕੋਈ ਗੱਲ ਨਹੀਂ, ਬੰਦਾ ਜਰ ਲੈਂਦਾ। ਪਰ ਡੇਢ ਸੌ ਰੁਪਏ ਤੋਂ ਚੱਲਿਆ ਸੀ ਇਹ ਟੂਲ ਪਲਾਜ਼ਾ, ਅੱਜ ਇਹ ਚਾਰ ਸੌ ਤੀਹ ਰੁਪਈਏ 'ਤੇ ਪਹੁੰਚ ਗਿਆ। ਜਿਹੜਾ ਪਾਸ ਡੇਢ ਸੌ ਦਾ ਬਣਦਾ ਸੀ, ਅੱਜ ਉਹ ਤਿੰਨ ਸੌ ਵੀਹ ਰੁਪਏ ਦਾ ਬਣਦਾ। ਸਾਡੀ ਯੂਨੀਅਨ ਆ, ਸਾਡੀਆਂ ਗੱਡੀਆਂ ਫਰੀ ਲੰਘਦੀਆਂ, ਸਾਨੂੰ ਕੋਈ ਦੁੱਖ ਨਹੀਂ ਹੈ, ਸਾਨੂੰ ਕੋਈ ਪੰਗਾ ਲੈਣ ਦੀ ਲੋੜ ਵੀ ਨਹੀਂ। ਪਰ ਕਿਤੇ ਨਾ ਕਿਤੇ ਜਿਸ ਪਬਲਿਕ ਲਈ ਅਸੀਂ ਲੜਦੇ ਹਾਂ, ਉਹ ਪਬਲਿਕ ਦੇ ਹਿੱਤ ਵੀ ਤੇ ਹੈਗੇ ਆ ਨਾ। ਪਰ ਫਿਲੌਰ ਜਾਣਾ ਵਾ ਬੰਦੇ ਨੇ, ਦੋ ਸੌ ਦਾ ਤੇਲ ਲੱਗਦਾ, ਚਾਰ ਸੌ ਤੀਹ ਦਾ ਟੂਲ ਆ। ਇਹ ਇਹ ਜਿਹੜੇ ਇਹ ਚੀਜ਼ਾਂ ਨੇ, ਇਹ ਇਹਦਾ ਕਰਕੇ ਅਸੀਂ ਇਹ ਐਲਾਨ ਕੀਤਾ ਵੀ ਜੇ ਤਾਂ ਤੁਸੀਂ ਸ਼ਨੀਵਾਰ ਤੱਕ ਘੱਟ ਕਰ ਦੋਗੇ ਤਾਂ ਠੀਕ ਆ, ਨਹੀਂ ਤਾਂ ਅਸੀਂ ਐਤਵਾਰ ਨੂੰ ਟੋਲ ਫਰੀ ਕਰ ਦਾਂਗੇ। ਜਿੰਨੇ ਦਿਨ ਤੁਸੀਂ ਟੋਲ ਦਾ ਰੇਟ ਸਹੀ ਨਹੀਂ ਕਰਦੇ, ਉਨੇ ਦਿਨ ਇਹ ਫਰੀ ਰਹੋ।
ਤੁਹਾਡੇ
ਜੇ ਕਹਿੰਦੇ ਡੇਢ ਸੌ ਰੁਪਈਆ ਜਾਇਜ਼ ਸੀਗਾ, ਡੇਢ ਸੌ ਰੁਪਈਆ ਕਰ ਦਿਓ, ਡੇਢ ਸੌ ਕਿਸੇ ਨੂੰ ਦੁਖਦਾ ਨਹੀਂ ਸੀਗਾ, ਚੱਲ ਦੇ ਕੇ ਨਾ।
ਕੀ ਲੱਗਦਾ ਸਭ ਤੋਂ ਸਭ ਤੋਂ
ਸਭ ਤੋਂ ਮਹਿੰਗਾ ਟੋਲ ਪੰਜਾਬ ਦਾ ਇਹ ਆ, ਇਹ ਤੋਂ ਮਹਿੰਗਾ ਟੋਲ ਕੋਈ ਨਹੀਂ ਹੈਗਾ ਹੋਰ।
ਕੀ ਲੱਗਦਾ ਸਰਕਾਰਾਂ ਵਾਅਦੇ ਕਰਦੀਆਂ ਨੇ, ਬੰਦ ਹੋਣਾ ਚਾਹੀਦੇ ਟੋਲ, ਜਿਵੇਂ ਮਾਨ ਨੇ ਸਟੇਟ 'ਚ ਕੀਤੇ ਆ?
ਦੇਖੋ ਜੀ, ਇਹਦੀ ਮਨਿਆਦ ਪੂਰੀ ਹੋਈ ਨੂੰ ਦੋ ਸਾਲ ਹੋ ਗਏ ਆ, ਪਰ ਹਰ ਵਾਰੀ ਇਹਦੀ ਮਨਿਆਦ ਸਾਲ ਬਾਅਦ ਐਕਸਟੈਂਡ ਕੀਤੀ ਜਾਂਦੀ ਆ। ਤੇ ਇਹ ਤੇ ਸਰਕਾਰਾਂ ਮਿਲੀ ਮਿਲੀ ਭੁਗਤ ਆ ਸਰਕਾਰਾਂ ਦੀ ਤੇ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਮਿਲੀ ਭੁਗਤ ਨਾਲ ਇਹ ਚੱਲ ਰਿਹਾ ਸਾਰਾ ਕੁਝ, ਜਿੱਥੇ ਕਿ ਪਬਲਿਕ ਨੂੰ ਲੁੱਟ ਰਹੇ ਨੇ, ਪਬਲਿਕ ਨਾਲ ਧੱਕਾ ਕਰ ਰਹੇ ਨੇ, ਜਿਹਦੀ ਖਾਤਰ ਅਸੀਂ ਲੜਦੇ ਆ। ਸਾਡਾ ਮੋਰਚੇ ਵੀ ਲੱਗੇ ਆ, ਉਹ ਵੀ ਸਾਡੇ ਪਬਲਿਕ ਦੇ ਹਿੱਤਾਂ 'ਚ ਹੀ ਲੜ ਰਹੇ ਆ।
ਜੇ ਸ਼ਨੀਵਾਰ ਮੰਨ ਲਓ ਤੁਸੀਂ ਕਿਹਾ ਆ,
ਹੁਣ ਹੁਣ ਪੱਕਾ ਪੱਕਾ ਤੁਸੀਂ ਧਰਨਾ ਲਾਉਣ ਜਾ ਰਹੇ ਹੋ, ਮਤਲਬ ਜੇ ਟੋਲ ਦੇ ਰੇਟ ਨਾ ਘੱਟ ਹੋਏ?
ਬਿਲਕੁਲ ਪੱਕਾ ਲਾਵਾਂਗੇ,
ਕਿੰਨੀਆਂ ਕੁ ਜਥੇਬੰਦੀਆਂ ਨਾਲ ਜਾਣਗੀਆਂ?
ਜਿੰਨੀਆਂ ਵੀ ਆ ਜਾਣ, ਐਲਾਨ ਕਰਤਾ ਸੀ, ਜਿੰਨੀਆਂ ਵੀ ਜਥੇਬੰਦੀਆਂ ਇਹ ਚਾਹੁੰਦੀਆਂ ਵੀ ਇਹ ਕੰਮ ਚੰਗਾ ਵਾ, ਉਹ ਸਾਰੀਆਂ ਨਾਲ ਆਏ ਨੇ, ਸਾਡੇ ਨੂੰ
ਹੂੰ।
ਤੁਹਾ ਤੁਹਾਡੀ ਜਥੇਬੰਦੀ ਕਿਸਾਨ ਮਜ਼ਦੂਰ
ਖੁੱਲ੍ਹਾ ਸੱਦਾ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਤੇ ਬਾਕੀ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਸਹਿਯੋਗ ਮਿਲ ਰਿਹਾ?
ਆ ਜਾਣਾ, ਸਾਰਿਆਂ ਨੇ ਆ ਜਾਣਾ, ਸਾਥੀ ਨੇ ਸਾਡੇ ਸਾਰੇ ਹੀ, ਇਕੱਠੇ ਲੜ ਰਹੇ ਮੋਰਚਾ ਅਸੀਂ, ਸਾਡਾ ਕੇ ਐਮ ਐਮ ਮੋਰਚਾ ਇਕੱਠਾ, ਬਾਕੀ ਜਥੇਬੰਦੀਆਂ ਵੀ ਆ ਜਾਣ। ਲਾਡੋਵਾਲ ਟੋਲ ਪਲਾਜ਼ੇ ਦੇ ਰੇਟ ਵਧੇ ਹੋਏ ਆ, ਅਸੀਂ ਸ਼ਨੀਵਾਰ ਤੱਕ ਦਾ ਟਾਈਮ ਦਿੱਤਾ ਵਾ ਔਰ ਜੇ ਅਗਰ ਇਹਨਾਂ ਨੇ ਰੇਟ ਸਹੀ ਨਹੀਂ ਕੀਤੇ ਤੇ ਐਤਵਾਰ ਨੂੰ ਟੋਲ ਪਲਾਜ਼ਾ ਜਿਹੜੇ ਜਿੰਨੀ ਦੇਰ ਉਹਦੇ ਰੇਟ ਨਹੀਂ ਸਹੀ ਕਰਦੇ, ਇਹ ਪਬਲਿਕ ਦੇ ਹਿੱਤਾਂ ਲਈ ਕੰਮ ਕਰ ਲੰਘਦੀਆਂ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਇਸ 'ਚ। ਪਰ ਕਿਤੇ ਨਾ ਕਿਤੇ ਪਬਲਿਕ ਪਰੇਸ਼ਾਨ ਹੋ ਰਹੀ ਆ ਵੀ ਜਿਨ੍ਹਾਂ ਨਾਲ ਗੁੰਡਾਗਰਦੀ ਵੀ ਕੀਤੀ ਜਾਂਦੀ ਆ, ਅਸੀਂ ਵੀ ਲਏ ਜਾਂਦੇ। ਇਸ ਕਰਕੇ ਇਹ ਜਿਹੜਾ।
बैंक्वेट हॉल की विशाल संग्रह अब आपके गो बैंक्वेट्स डॉट कॉम पर। Gold membership offer five lakh पर और बेनिफिट मिलेगा वर्थ टेन लाख रुपीस का, जहां पर veg and non veg function के लिए दो सौ लोगों के लिए बैंक्वेट हॉल अवेलेबल है और साथ ही यहां twenty rooms absolutely free, swimming pool access three years के लिए, thirty five percent discount food और बेवरेजेस के ऊपर, twenty five spa and body massage free three years के लिए। इतना ही नहीं, one bridal makeup by Hair Place Model Town एवं ten party makeup absolutely free मिलेगा। इसके अलावा दो दुबई टिकट्स एब्सोल्युटली फ्री पर मिलेगा। आज ही संपर्क कीजिए गो बैंक्वेट्स डॉट कॉम से six two three nine double zero zero six three two इस नंबर पर।